ਉਹ ਜਦੋਂ ਆਪਾਂ ਉੱਧਰ ਜਾਂਦੇ ਹੁੰਦੇ ਹਵੇਲੀ ਕੋਲ ਨਿਕਲਦੇ ਆ।
ਖਾਣਾ ਨਹੀਂ? ਖਾ ਲੈ, ਹਾਂ, ਥੋੜਾ ਜਿਹਾ ਤਾਂ ਖਾ।
ਇੱਕ ਦੰਦੀ ਵੱਢ ਲਾ, ਵੀਡੀਓ ਬਣਾਉਣ ਲੱਗੀ, ਇੱਕ ਦੰਦੀ ਵੱਢ ਲਾ ਵੀਡੀਓ 'ਚ।
ਇਹ ਨਹੀਂ ਖਾਂਦੀ ਕੁੜੀ ਹੈਗੀ।
ਮੈਂ ਤਾਂ ਲਾਲਚ ਵੇਚਤਾ ਵੀਡੀਓ ਦਾ। ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ ਸ਼ਾਮ ਦਾ ਟਾਈਮ ਆ ਤੇ ਆਪਾਂ ਚੱਲੇ ਆ ਅੱਜ ਆਊਟਿੰਗ ਤੇ ਬਹੁਤ ਟਾਈਮ ਬਾਅਦ, ਹਨਾ।
ਹਾਂ, ਸੀਰਤ ਨੂੰ ਦੁਸਹਿਰਾ ਦੂਰਾ ਦਿਖਾ ਲਈਏ ਪਹਿਲਾਂ ਇੱਕ ਦਿਨ। ਉਦੋਂ ਦਾ ਫਿਰ ਐਂ ਹੁੰਦਾ ਇਕੱਠ ਕੁੱਠ ਬੜਾ ਹੁੰਦਾ ਫਿਰ ਜਵਾਕਾਂ ਨੂੰ।
ਦੁਸਹਿਰਾ ਤਾਂ ਹਜੇ ਪਰਸੋਂ ਨੂੰ ਆ ਤੇ ਅਸੀਂ ਵੈਸੇ ਅੱਜ ਜਾ ਰਹੇ ਸੀਗੇ ਸ਼ਹਿਰ ਤੇ ਦੁਸਹਿਰੇ ਤੇ ਤਾਂ ਦੇਖਾਂਗੇ ਕਿਹੋ ਜਿਹਾ ਟਾਈਮ ਹੋਊਗਾ।
ਨਹੀਂ ਨਹੀਂ, ਜਾ ਨਹੀਂ ਹੁੰਦਾ ਹੈਗਾ ਉਹ ਤਾਂ।
ਵੈਸੇ ਪਿਛਲੀ ਵਾਰੀ ਵੀ ਆਪਾਂ ਗਏ ਸੀ, ਬਾਹਲਾ ਰਸ਼ ਸੀਗਾ, ਬਹੁਤ ਜ਼ਿਆਦਾ ਰਸ਼ ਹੁੰਦਾ ਵਾ। ਤੇ ਹੁਣ ਆਪਾਂ ਜਾ ਰਹੇ ਹਾਂ ਲੁਧਿਆਣੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖਿਓ ਆਪਾਂ ਕਿੱਥੇ ਕਿੱਥੇ ਜਾਂਦੇ ਆ। ਓਏ ਹੌਲੀ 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 ਹੌਲੀ।
ਉਹ ਤੇ ਜਾਣਾ ਸੀ। ਉਹ
ਇਹ ਸਾਰੇ ਅਸਲੀ ਆ, ਹੁਣ ਤੈਨੂੰ ਪਤਾ ਲੱਗੂ, ਟੀਵੀ 'ਚ ਦੇਖਦਾ ਤੂੰ ਨਕਲੀ।
ਟੀਵੀ 'ਚ ਦੇਖਦਾ ਨਾ ਤੂੰ?
ਸੀਰਤ ਦੇ ਫੇਵਰੇਟ ਡਾਇਨਾਸੋਰ, ਇਹਨੂੰ ਅਸੀਂ ਇਹੀ ਦਿਖਾਉਣ ਆਏ ਆ ਡਾਇਨੋ, ਸਪੈਸ਼ਲੀ ਇਹਨੂੰ ਲੈ ਕੇ ਆਏ ਸਪੈਸ਼ਲੀ।
ਆਹੋ,
ਕੀ ਆ ਡਾਇਨੋ? ਕਿੱਥੇ ਸੀ? ਉਹ ਸੀ।
ਇਹਨਾਂ ਦੀ ਬਾਹਰੋਂ ਵੀਡੀਓ ਬਣਾ ਲਾ, ਉਧਰੋਂ ਉਧਰ ਦੀ ਬਣਾ। ਹੋਏ
ਇਧਰੋਂ ਦੀ ਘੱਟ ਦਿਖਦਾ, ਇਹਦੇ ਵਿੱਚ ਦੀ ਅੰਦਰੋਂ ਦਿਖਾਉਣੇ।
ਮੈਂ ਤਾਂ ਇਹਦੀ ਧੌਣ ਦਿਖਾਉਣੀ ਆ ਕੱਲੀ।
ਹੁਣ ਆਪਾਂ ਲੈ ਲਈਏ ਟਿਕਟ। ਇੱਧਰ ਇੱਧਰ ਚੈਕਿੰਗ ਚੈਕਿੰਗ ਚੈਕਿੰਗ।
ਇਹ ਜਦੋਂ ਸੱਤਨ ਦੀ ਬਸ ਹਾਂਜੀ ਬਸ ਨਹੀਂ ਦੇਣੀ
ਨਹੀਂ ਨਹੀਂ, ਬਸ। ਸੀਰਤ ਕਿੱਥੇ ਆ?
ਬੀਬੀ, ਉਹ ਐਕਟੀਵਿਟੀ ਦੇ ਉੱਤੇ ਬਹਿ ਕਰਾਉਣੀ ਸੀ ਯਾਰ।
ਆ ਦੇ। ਨਹੀਂ ਨਹੀਂ, ਉਹ ਉੱਤੇ ਨਹੀਂ ਕਰਾਉਂਦੇ, ਉਹ ਤਾਂ ਵੈਸੇ ਹੀ ਬਿਠਾਇਆ।
ਠੀਕ ਤੇ ਕੀ
ਸੀਰਤ ਕਿੱਥੇ ਆ?
ਬੀਬੀ ਤੇ ਬਹਿ ਸਕਦਾ ਬੱਚਾ, ਸੀਟ ਤੇ ਬਹਿ ਸਕਦਾ।
ਹਾਂ, ਉੱਦਾਂ ਬੈਠ ਸਕਦਾ। ਉਹਦੇ ਆ ਜਾ, ਨੇੜੇ ਦਿਖਾਵਾਂ।
ਉਹ ਤਾਂ ਉੱਤੇ ਬਾਅਦ ਚ ਬਹਿ ਜੀ, ਪਹਿਲਾਂ ਦੇਖ ਲਾ।
ਉਹ ਚ ਬੇਬੀ ਬੈਠਾ। ਆ ਜਾ, ਇੱਧਰੋਂ ਦਿਖਾਵਾਂ, ਆ ਜਾ।
ਉਹ ਤੂੰ ਵੀਡੀਓ ਕਿਹਨਾਂ ਬਣਾ ਲਾ।
ਹਾਂ, ਉਹ ਦੇਖੋ।
ਇਹਨੂੰ ਗੋਦੀ ਜਾ ਕੇ ਦਿਖਾ।
ਸੀਰਤ ਕੀ ਆ? ਸੀਰਤ ਕੀ ਆ? ਹੱਥ ਲਾ ਕੇ ਦੇਖ ਐ ਦੂਰੋਂ, ਐ ਬੁਲਾ ਲਾ ਉਹਨੂੰ, ਬੁਲਾ ਉਹਨੂੰ। ਹੁਣ ਡਰਦਾ ਕਾਹਤੋਂ? ਉਹ ਤਾਂ ਟੀਵੀ ਤੇ ਕੱਢ ਲੈਣਾ ਬਿੰਦ ਜੀ। ਹੁੰਦਾ ਨਹੀਂ ਆਵੇ ਅਰੇ ਬਾਬਾ ਝੂਠ ਦੇ ਖਰਾਬ ਹੋ ਗਿਆ ਪੁੱਤ। ਇਹਦੇ ਵਿੱਚ ਨਾ ਮਸ਼ੀਨਾਂ ਵਾ ਪਾਈਆਂ ਹੋਈਆਂ, ਅਸਲੀ ਨਹੀਂ ਹੈਗੀ ਇਹ। ਇਹਦੇ ਵਾਲੀ ਮਸ਼ੀਨ ਖਰਾਬ ਹੋ ਗਈ, ਫਿਰ ਇਹ ਐਂ ਝੂਟੇ ਦਿੰਦਾ ਸੀ, ਐਂ ਐਂ ਤਾਂ ਨੂੰ ਉੱਠਦਾ ਸੀ ਐਂ।
ਆਹ ਦੇਖੋ, ਅਸੀਂ ਸਪੈਸ਼ਲੀ ਸੀਰਤ ਨੂੰ ਇਹ ਦਿਖਾਉਣ ਲਈ ਲੈ ਕੇ ਆਏ ਆ ਕਿਉਂਕਿ ਇਹਦੇ ਫੇਵਰੇਟ ਆ ਡਾਇਨੋ। ਸਾਰਾ ਦਿਨ ਟੀਵੀ ਤੇ ਡਾਇਨਾਸੋਰ ਦੇਖਦੀ ਆ।
ਉਹਦੇ ਉਹਦਾ ਮੂੰਹ ਦੇਖਦਾ ਹਾਂ,
ਸੀਰਤ, ਡਾਇਨਾਸੋਰ ਆ,
ਉਹਦੇ ਸਿੰਗ ਆ, ਉਹਦੇ ਸਿੰਗ ਆਈ ਮੈਨੂੰ ਫੜਾ ਦੇ।
ਬਿਲਕੁਲ ਹੀ ਰੀਅਲ ਲੱਗਦਾ, ਬਿਲਕੁਲ ਹੀ।
ਤਾਰੀ ਤੁਰਨ ਹਜੇ ਨੂੰ ਇਹ ਕਢਾ ਚੀਕਾਂ ਜੀਆਂ ਚੰਗੀ ਤਰ੍ਹਾਂ।
ਮੰਗਿਆ ਇਹਨੂੰ ਚੱਕ ਕੇ ਲੈ ਜਾ। ਬੱਚਾ ਹੁਣ ਕਿੱਥੇ ਕਰਨਾ? ਬੱਚਾ ਬਣੇਗਾ ਬੱਚਾ ਪੱਕਾ। ਨੀਚੇ ਆ,
ਸਿੱਧੀ ਧੌਣ ਕਿੱਡੀ ਆ।
ਨੀਚੇ ਆ, ਨੀਚੇ। ਦੇਖ ਕੀ ਖਾਂਦਾ ਇਹ।
ਦੀਪੇ ਨੂੰ ਹਲਾਈ ਅੱਗੇ ਪਿੱਛੇ ਨੂੰ ਐ ਜੇ ਆਈ ਨਾ ਕੀ ਹਿਲਣਾ।
ਨਾ ਕਰ, ਉਹ ਕਹਿੰਦੀ ਡਰਦੀ ਆ ਹੁਣ। ਚੱਲ ਆ ਜਾ ਇੱਥੇ ਖੇਡ, ਦੇਖ ਲੈ ਇਹਨੂੰ, ਤੁਰ ਫਿਰ ਕੇ ਦੇਖ ਲੈ ਇਹਨਾਂ ਨੂੰ। ਚਲੋ, ਔਰ ਬੇਬੀ ਆ ਗਿਆ, ਛੋਟਾ ਛੋਟਾ ਬੇਬੀ ਆ ਗਿਆ। ਚਲੋ ਸੀਰਤ।
ਉਹ ਮੈਂ ਤਾਂ ਪੁੱਛਿਆ, ਮੈਂ ਕਿ ਮਗਰੀ ਪੈ ਜਾਂਦਾ।
ਹਾਂ, ਇਹ ਹੈਗਾ MBD ਦੇ ਵਿੱਚ।
ਇੱਥੇ ਨਹੀਂ ਹੁਣ ਤੈਨੂੰ ਵੱਡੇ ਡਾਇਨਾਸੌਰ ਤੇ ਬਿਠਾਉਣਾ, ਮੈਂ ਉਹਦੇ ਉੱਤੇ ਬਿਠਾਉਣਾ ਹੁਣ ਤੈਨੂੰ।
ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਆ ਸਕਦੇ ਹੋ, ਹਨਾ, ਇਦਾਂ ਦੀਆਂ ਚੀਜ਼ਾਂ ਦਿਖਾ ਸਕਦੇ ਹੋ,
ਚੱਲ ਇੱਥੇ ਬਹਿ ਜਾ ਫਿਰ, ਚੱਲ ਆਪਾਂ ਕੋਲੇ ਜਾ ਕੇ ਦੇਖ ਕੇ ਆਈਏ।
ਵਧੀਆ ਲੱਗਦਾ ਬੱਚਿਆਂ ਨੂੰ। ਸੀਰਤ,
ਵੀ ਹੁਣ ਇਹ ਕੱਪ 'ਚ ਦੁੱਧ ਪੀਆ ਕਰੂ, ਬਸ ਗੱਲ ਖਤਮ। ਹਾਂ, ਚਾ ਚੁੰਗਣੀ ਜਾਂ ਕੱਪ ਚ, ਮੰਮਾ ਦੁੱਧ ਨਹੀਂ ਪੀਣਾ ਅਸੀਂ ਬਸ। ਹਾਂ, ਪਾਪਾ ਵੀ ਕੱਪ 'ਚ ਦੁੱਧ ਪੀਣਗੇ,
ਪਾਪਾ ਵੀ ਦੁੱਧ ਪੀਊਗੀ। ਆ ਮੈਂ ਵੀ ਪੀਊਂਗੀ ਪਾਪਾ।
ਪਾਪਾ ਦੇ ਨਾਲ ਹੀ ਕੱਪ 'ਚ ਦੁੱਧ ਪੀ ਗਿਆ।
ਸੀਰਤ ਨਾ ਮਦਰ ਫੀਡ ਲੈਂਦੀ ਆ ਕਦੀ ਕਦੀ।
ਮੰਮਾ ਦੁੱਧ ਨਹੀਂ ਪੀਣਾ, ਕੱਪ 'ਚ ਹੀ ਪੀਣਾ ਪਾਪਾ ਨੇ।
ਹੁਣ ਉਹ ਚੀਜ਼ ਨੂੰ ਕਹਿ ਰਹੀ ਆ ਵੀ ਮੈਂ ਨਹੀਂ ਪੀਊਂਗੀ।
ਹਾਂ, ਉਹ ਕਹਿੰਦਾ ਮੰਮਾ ਨਾਲ ਕੱਪ 'ਚ ਦੁੱਧ ਪੀਆ ਕਰੂੰਗਾ ਮੈਂ।
ਐਂ ਕਹਿ ਫਿਰ, ਚਲੋ ਐਂ ਕਹਿ ਦੋ ਫਿਰ।
ਤੇਰੇ ਨਾਲ ਨਹੀਂ ਗੁੱਡੂ ਪਰ।
ਉਹ ਵੱਡੂ ਤੀਰੇ।
ਹੁਣ ਅਸਲੀ ਦੇਖ ਲੈ। ਅੱਗੇ ਨਕਲੀ ਦੇਖਦਾ ਹੁੰਦਾ ਸੀ ਫੋਨ 'ਚ, ਟੀਵੀ 'ਚ।
ਹਾਂ।
ਬਸ।
ਹੁਣ ਨਕਲੀ ਵੀ ਹੱਥ ਨਾਲ।
ਇਹ ਆ ਨਕਲੀ ਨਹੀਂ ਹੈਗਾ, ਇਹ ਅਸਲੀ ਆ।
ਅਸਲੀ ਆ, ਬਿਮਾਰ ਆ ਉਹ।
ਅਸਲੀ ਹੈ ਇਹ, ਅਸਲੀ। ਨਹੀਂ ਨਹੀਂ, ਬਾਲਕਨੀ ਨਹੀਂ, ਆਈਕੋਨਿਕ ਵਾਲੇ ਸ਼ੋਰੂਮ ਦੇ ਕੋਲੇ ਲੱਗਿਆ ਵਾ ਉਹ ਉੱਥੇ ਅੱਗੇ। ਸੀਰਤ, ਸੀਰਤ, ਸੀਰਤ।
ਸੀਰਤ ਉਰੇ ਆ ਪੁੱਤ,
ਹੌਲੀ ਬੱਚੇ, ਹੌਲੀ।
ਸਲੋ ਹੋ, ਸਲੋ।
ਹੋਰ ਹੋਰ ਇੱਧਰ ਲੱਗਿਆ ਆਈਕੋਨਿਕ ਵਾਲੇ।
ਸੀਰਤ, ਇੱਧਰ, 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 ਉਹ ਇੱਕ ਵੱਡਾ ਡਾਇਨਾਸੌਰ ਇੱਧਰ। ਉਹ ਤੇ ਵੱਡਾ ਡਾਇਨਾਸੌਰ, ਉਹ ਤੇ ਵੱਡਾ ਡਾਇਨਾਸੌਰ, ਉਹ ਦੇ। ਓਏ ਹਾਂ, ਅੰਦਰ ਵੀ ਹੈ। ਨਕਲੀ ਨਹੀਂ, ਅਸਲੀ ਆ।
ਨਕਲੀ ਨਹੀਂ ਹੈ। ਹੁਣ ਆ ਗਏ ਅਸੀਂ ਅੰਦਰ। ਅੰਦਰ ਵੀ ਇੱਕ ਡਾਇਨੋ ਇਹਨਾਂ ਨੇ ਬੰਨ੍ਹ ਕੇ ਰੱਖਿਆ ਹੋਇਆ। ਉਹ ਦੇਖੋ, ਚੇਨ ਨਾਲ ਬੰਨ੍ਹਿਆ ਹੋਇਆ।
ਹਾਂ, ਇਹ ਪਿੰਜਰੇ 'ਚ ਤਾੜਿਆ ਹੋਇਆ ਵਾ।
ਇੱਧਰ, ਇੱਧਰ ਦੀ, ਇੱਧਰ ਦੀ, ਇੱਧਰ ਦੀ।
ਹਾਂ, ਹੈਪੀ ਬਰਥਡੇ ਟੂ you. ਖਾ ਲਈ।
ਮੈਂ ਨਹੀਂ ਖਾਣਾ, ਸ਼ਾਮ ਨੂੰ ਖਾਂਦੇ ਆ।
ਠੀਕ।
ਪੱਪੂ ਆਊਗਾ।
ਸ਼ਾਮ ਨੂੰ ਖਾਵਾਂਗੇ, ਪੱਪੂ ਆਊਗਾ, ਠੀਕ ਆ।
ਪਾਪਾ।
ਮੈਂ ਨਹੀਂ ਉਂਗਲ ਛੱਡਣੀ ਗੀ। ਆਏਂ ਨਾਲ ਤੁਰਿਆ ਚੱਲ ਫਿਰ, ਐਂ ਟੌਰ ਨਾਲ। ਹੌਲੀ, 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 ਹੌਲੀ।
ਹੌਲੀ ਹੌਲੀ।
ਆਏਂ ਹੌਲੀ ਹੌਲੀ ਆਏਂ।